ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਿਨ ਛਿਪ ਗਿਆ ਹੁਣ ਤੇ ਤੁਹਾਨੂੰ ਦਿਖਾਉਣੇ ਆ ਇਹ ਜਿਹੜਾ ਵਿਊ ਹੈ, ਇਹ ਜਿਹੜਾ ਜਾਮਨਗਰ ਹਾਈਵੇ ਐਕਸਪ੍ਰੈਸ ਬਣਦਾ ਉਹਦੇ ਕਾਰਨਾਮੇ ਦਿਖਾਉਣੇ ਆ। ਹੁਣ ਤੁਸੀਂ ਦੇਖ ਰਹੇ ਹੋਗੇ ਕਿ ਕਾਲਾ ਕਾਲਾ ਸ਼ਾਈਨਿੰਗ ਪੈਂਦੀ ਹੈ, ਉਹ ਕੋਈ ਬੱਦਲ ਨਹੀਂ, ਉਹ ਚੱਲ ਰਹੀ ਫੈਕਟਰੀ ਲੁੱਕ ਵਾਲੀ ਦਾ ਧੂੰਆਂ ਹੈ, ਠੀਕ ਹੈ, ਜਿਹੜਾ 24 ਘੰਟੇ ਚੱਲਦਾ ਰਹਿੰਦਾ ਔਰ ਜਿਹਦੀ ਮੈਂ ਉਹਦੇ ਤੋਂ 600 ਮੀਟਰ ਦੂਰੀ ਤੇ ਖੜ੍ਹਾ, ਜਿਹਦੀ ਬਦਬੂ ਇੱਥੋਂ ਤੱਕ ਆ ਰਹੀ ਹੈ। ਆਹ ਦੇਖੋ, ਇੱਧਰਲੇ ਪਾਸੇ ਵੀ ਦੇਖਿਓ ਤੁਸੀਂ, ਆਹ ਦੇਖੋ ਕਾਲਾ ਧੂੰਆਂ ਹੈ, ਹਨੇਰੇ 'ਚ ਵੀ ਦਿਖ ਰਿਹਾ ਉਹ, ਇੰਨਾ ਇੰਨਾ ਡਾਰਕ ਆ ਉਹ, ਇੰਨਾ ਸੰਘਣਾ ਧੂੰਆਂ ਹੈ, ਹਨੇਰੇ 'ਚ ਵੀ ਦਿਖ ਰਿਹਾ। ਆਹ ਦੇਖੋ, ਆਹ ਦਰਖਤਾਂ ਦੇ ਉੱਪਰ ਦਿਖ ਰਿਹਾ ਨਾ ਜਿਹੜਾ, ਇਹ ਸਾਰਾ ਧੂੰਆਂ ਹੈ ਤੇ ਇਹ ਇੱਧਰ ਨੂੰ ਜਾ ਰਿਹਾ ਪਿੰਡ ਵੱਲ ਨੂੰ। ਇਹਦੇ ਨਾਲ ਹੁਣ ਕੀ ਹੈ ਵੀ ਬੱਚੇ ਬਜ਼ੁਰਗ ਜਿਹੜੇ ਹੈ ਉਹਨਾਂ ਦਾ ਬਹੁਤ ਜ਼ਿਆਦਾ ਇਹ ਨੁਕਸਾਨ ਕਰਦਾ ਔਰ ਬਹੁਤ ਹੀ ਗੰਦਾ ਧੂੰਆਂ ਇਹ, ਇਹ ਲੁੱਕ ਦਾ ਧੂੰਆਂ ਹੈ ਤੇ ਇਹਦੇ ਤੇ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਕਈ ਵਾਰ ਪਹਿਲਾਂ ਵੀਡੀਓ ਬਣਾ ਕੇ ਵੀ ਪਾਈਆਂ, ਕੋਈ ਸਰਕਾਰ ਨਹੀਂ ਧਿਆਨ ਦਿੰਦੀ ਤੇ ਕਿਸੇ ਦੇ ਪਰਾਲੀ ਨੂੰ ਮਾਤੜ 2 ਕਨਾਲਾਂ ਨੂੰ ਅੱਗ ਲਾ ਦੇ ਤੇ ਕਿਤੇ ਉਹਦੀ ਪਹੁੰਚ ਜਾਂਦਾ, ਸੈਟਲਾਈਟ ਵੀ ਕੰਮ ਕਰ ਜਾਂਦਾ। ਹੁਣ ਇਹਨਾਂ ਦੇ ਧੂੰਏਂ ਵਾਰੀ ਕਿਉਂ ਨਹੀਂ ਕਰਦਾ ਸੈਟਲਾਈਟ ਕੰਮ? ਉਹ ਸਾਹਮਣੇ ਜਿਹੜੀਆਂ ਲਾਈਟਾਂ ਜਗਦੀਆਂ ਦੀਂਹਦੀਆਂ ਦਰਖਤਾਂ ਦੇ ਵਿੱਚ ਦੀ, ਉਹ ਪਲਾਂਟ ਦੀਆਂ, ਉਸ ਕੰਪਨੀ ਦੇ ਦੀਆਂ, ਤੇ ਉੱਥੇ ਧੜਾ ਧੜ ਧੂੰਆਂ ਨਿਕਲਦਾ ਇਹ ਤੇ ਉੱਥੋਂ ਉੱਡ ਕੇ ਸਾਰਾ ਪਿੰਡ ਵੱਲ ਨੂੰ ਆਉਂਦਾ। ਹੁਣ ਸਮਝ ਨਹੀਂ ਆਉਂਦੀ ਇਸ ਵਿਸ਼ੇ ਤੇ ਪਿੰਡ ਵਾਲੇ ਵੀ ਚੁੱਪ ਹੈ, ਨਾ ਕਿਸੇ ਕੋਈ ਜਥੇਬੰਦੀ ਨੇ ਅੱਜ ਤੱਕ ਕੋਈ ਇਹਦੇ ਤੇ ਐਕਸ਼ਨ ਲਿਆ। ਸਮਝ ਨਹੀਂ ਆਉਂਦੀ ਵੀ ਇਹ ਚੱਕਰ ਕੀ ਹੈ ਔਰ ਇਹ ਨਹੀਂ ਪਿੰਡ ਵਾਲਿਆਂ ਨੂੰ ਪਤਾ ਵੀ ਤੁਹਾਡੇ ਨਾਲ ਇਹ ਕੀ ਕਰ ਰਹੇ ਹੈ, ਤੁਹਾਡਾ ਕਿੰਨਾ ਨੁਕਸਾਨ ਹੋਇਆ। ਬਜ਼ੁਰਗ ਹੈ, ਬੱਚੇ ਹੈ, ਉਹਨਾਂ ਨੂੰ ਸਾਹ ਦਮਾ ਹੋਣ ਦੇ ਮਤਲਬ ਕਿ ਆਸਾਰ ਬਣ ਜਾਣਗੇ ਇਹਦੇ ਨਾਲ ਜੇ ਐਂ ਚੱਲਦਾ ਰਿਹਾ, ਰੈਗੂਲਰ ਚੱਲਦਾ ਰਹਿੰਦਾ 24 ਘੰਟੇ। ਬਾਕੀ ਸਾਡਾ ਕੰਮ ਹੈ ਤੁਹਾਨੂੰ ਜਾਗਰੂਕ ਕਰਨਾ, ਹੋਣਾ ਨਾ ਹੋਣਾ ਤੁਹਾਡੀ ਆਪਣੀ ਮਰਜ਼ੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।